ਮੈਂ ਐਵੇਂ ਕਿਉਂ ਕਹਾਂ ਮੈਂ ਹਾਰਿਆ ਨਾ, ਮੈਂ ਅੱਜ ਵੀ ਜਿੱਤਿਆ ਜੀ। ਮੈਂ ਤੁਹਾਨੂੰ ਸੱਚੀ ਦੱਸਾਂ, ਮੈਂ ਇਹੋ ਜਿਹਾ ਬੰਦਾ, ਮੈਂ ਕਿਸੇ ਦਾ ਲਿਹਾਜ਼ ਨਹੀਂ ਕਰਦਾ। ਮੇਰੀ ਇੱਕ ਆਦਤ ਹੈ ਗੰਦੀ, ਜੇ ਮੈਂ ਕਿਸੇ ਨੂੰ ਕਹਿਣਾ ਨਾ, ਮੈਂ ਤਾਂ ਮੂੰਹ ਤੇ ਕਹਿਣਾ ਕਿ ਤੂੰ ਗਲਤ ਆ, ਮੇਰੀ ਜ਼ਰੂਰਤ ਆਈ ਨਹੀਂ। ਮੈਨੂੰ ਇਹ ਨਹੀਂ ਪਤਾ ਕਿ ਮੈਨੂੰ ਅਗਲਾ ਮੇਰੇ ਬਾਰੇ ਕੀ ਸੋਚੇ, ਕਿ ਮੈਨੂੰ ਇਹਨਾਂ ਕੋਈ ਮਤਲਬ ਨਹੀਂ, ਪਰ ਜਿੰਨੇ ਜੋ ਕੀਤਾ ਗਲਤ ਮੈਂ ਕਵਾਂਗਾ ਜ਼ਰੂਰ ਉਹਨੂੰ ਇੱਕ ਵਾਰੀ।
ਤੱਥਾਂ ਦੇ ਆਧਾਰ ਤੇ ਖੁਲਾਸੇ ਹੋਣਗੇ ਜੀ।
ਮੈਂ ਕਿਹਾ ਜੀ ਬਾਏ ਨੇਮ ਲਾਏ ਕਰਾਂਗਾ ਜੀ।
ਜੇ ਮਨਦੀਪ ਸਿੰਘ ਖਾਲਸਾ ਜਿੱਤ ਜਾਂਦੇ ਫੇਰ ਕਹਿਣਾ ਸੀ ਇਹ ਸਾਡੇ ਧੜੇ ਵੱਲੋਂ ਜਿੱਤੇ ਆ, ਜੇ ਹੁਣ ਮਨਦੀਪ ਸਿੰਘ ਖਾਲਸਾ ਨੂੰ ਹਾਰ ਮਿਲੀ ਹੈ ਜੀ, ਇਹ ਤਾਂ ਆਜ਼ਾਦ ਖੜੇ ਸੀ, ਇਹ ਵੀ ਗੱਲ ਹੋਊਗੀ ਜੀ।
ਹੋਣੀ ਜੀ ਹੋਣੀ ਆ, ਵੇਖ ਲਓ ਸਾਰਾ ਸਿਰ ਇਹ ਸਿਰਾ ਸਾਰਾ ਜਿਹੜਾ ਕ੍ਰੈਡਿਟ ਮੇਰੇ ਸਿਰ ਤੇ ਹੋਣਾ, ਮੈਨੂੰ ਪਤਾ ਵਾ।
ਹੂੰ
ਪਰ ਮੈਨੂੰ ਮੈਂ ਜੇ ਚਾਹ ਮੈਂ ਦੇਣਾ ਚਾਹਾਂ ਮੈਂ ਦੇ ਵੀ ਸਕਦਾ ਕਿ ਜਿਹਦੇ ਹੱਥ ਦੇਣਾ ਚਾਹੁੰਦਾ, ਮੈਨੂੰ ਪਤਾ ਵਾ ਜਿਹਨੇ ਜੋ ਮੇਰੇ ਵਾਸਤੇ ਕੀਤਾ, ਮੈਨੂੰ ਸਾਰਾ ਪਤਾ।
ਹਾਰਨ ਤੋਂ ਬਾਅਦ ਕਈ ਉਮੀਦਵਾਰਾਂ ਨੂੰ ਤਾਂ ਨੀਂਦ ਨਹੀਂ ਆਉਂਦੀ। ਉਹ ਵੈਸੇ ਇੱਥੋਂ ਕਈ ਉਮੀਦਵਾਰ ਨੇ ਉਹ ਪਿਛਲੇ ਡੋਰ ਰਾਹੀਂ ਹੈ ਨਾ ਵਾਪਸ ਗਏ। ਤੁਹਾਡੇ ਚਿਹਰੇ ਤੇ ਮੁਸਕਰਾਹਟ, ਹਾਲੇ ਵੀ ਚੜ੍ਹਦੀ ਕਲਾ ਚੋਂ ਜੀ ਤੁਸੀਂ।
ਭਾਜੀ ਮੈਂ ਨਾ ਪੈਸਾ ਵੰਡਿਆ, ਨਾ ਮੈਂ ਨਸ਼ਾ ਵੰਡਿਆ, ਨਾ ਮੇਰੇ ਘਰੋਂ ਕੋਈ ਨੁਕਸਾਨ ਹੋਇਆ।
ਹੂੰ
ਹਾਰ ਜਿੱਤ ਤੇ ਹੁੰਦੀ ਹੁੰਦੀ ਰਹਿੰਦੀ, ਪਰ ਆਪਾਂ ਇਹਦੇ ਵਿੱਚ ਮਨ ਨੂੰ ਉਦਾਸ ਕਰਕੇ ਜਾਂ ਗਿਲਾ ਸ਼ਿਕਵਾ ਲੈ ਕੇ ਜਾਣਾ ਤੇ ਉਹਦਾ ਫਾਇਦਾ ਕੋਈ ਨਹੀਂ ਹੈਗਾ। ਆਪਣੇ ਵੱਲੋਂ ਚ ਮੈਂ ਕਮੀ ਕੋਈ ਨਹੀਂ ਛੱਡੀ, ਹਰ ਗਲੀ 'ਚ ਗਿਆ, ਹਰ ਪਿੰਡ 'ਚ ਗਿਆ, ਕਾਫੀ ਇਹਦਾ ਪ੍ਰਚਾਰ ਵੀ ਕੀਤਾ ਹਨਾ, ਮੇਰੀ ਟੀਮ ਨੇ ਵੀ ਪੂਰਾ ਥੱਲੇ ਵਰਕ ਕੀਤਾ। ਪਰ ਕਿਤੇ ਨਾ ਕਿਤੇ ਕਹਿ ਲਓ ਕਿ ਚਲੋ ਜਿਹੜਾ ਸਰਕਾਰਾਂ ਦਾ ਦਬਦਬਾ ਹੁੰਦਾ ਸੀ ਉਹ ਜ਼ਿਆਦਾ ਹੈਵੀ ਹੋ ਚੁੱਕਾ ਸੀ, ਕਿਉਂਕਿ ਹਰ ਕਿਸੇ ਨੂੰ ਹੁੰਦਾ ਸੀ ਕਿ ਯਾਰ ਮੈਂ ਅੱਜ ਇਹਦੇ ਨਾਲ ਮਨਦੀਪ ਸਿੰਘ ਨਾਲ ਖਲੋ ਜਾਂ, ਕੱਲ੍ਹ ਨੂੰ ਪਤਾ ਨਹੀਂ ਮੇਰਾ ਕੀ ਬਣਨਾ ਕੀ ਨਹੀਂ ਬਣਨਾ। ਇਹ ਚੀਜ਼ ਬੜੀ ਹੁੰਦੀ ਹੈ।
ਤੁਸੀਂ ਹਲਕੇ ਦਾ ਭਲਾ ਚਾਹੁੰਦੇ ਸੀਗੇ, ਹੁਣ ਹਰਬੀਰ ਸਿੰਘ ਸੰਧੂ ਨੂੰ ਜਿੱਤ ਹਾਸਲ ਹੋ ਗਈ ਹੈ, ਉਹਨਾਂ ਨੂੰ ਕੀ ਕਹੋਗੇ ਜੀ? ਉਹ ਐਮਐਲਏ ਬਣ ਗਏ ਨੇ, ਇੱਕ ਆਮ ਨਾਗਰਿਕ ਹੋਣ ਦੇ ਨਾਤੇ ਉਹਨਾਂ ਨੂੰ ਸੁਨੇਹਾ ਕੀ ਦਿਓਗੇ ਜੀ?
ਮੈਂ ਇਹੋ ਸੁਨੇਹਾ ਦੇਣਾ ਚਾਹੁੰਦਾ ਵਾਂ, ਚਲੋ ਕੋਈ ਗੱਲ ਨਹੀਂ, ਕੋਈ ਵੀ ਜਿੱਤੇ ਭਾਵੇਂ ਹੈ ਨਾ, ਪਰ ਇਹ ਹੈ ਕਿ ਪੰਜਾਬ ਦਾ ਭਲਾ ਕਰੇ, ਖਾਸ ਕਰਕੇ ਤਰਨਤਾਰਨ ਹਲਕੇ ਤੋਂ ਨਸ਼ਾ ਖਤਮ ਕਰਦੇ ਤੇ ਪਿੰਡਾਂ ਦਾ ਵਿਕਾਸ ਕਰਦੇ, ਜੋ ਕਿ ਕਾਫੀ ਬੁਰਾ ਹਾਲ ਪਿੰਡਾਂ ਦਾ ਜੀ। ਇਹ ਕਹਿ ਲਓ ਕਿ ਸਰਕਾਰਾਂ ਦੀ ਧੱਕੇਸ਼ਾਹੀਆਂ ਸੀ ਜਿਨ੍ਹਾਂ ਨੇ ਕਿ ਮੇਰੇ ਜਿਹੜੇ ਵੋਟਰ ਸੀ ਪਿੰਡਾਂ 'ਚ ਪਤਾ ਹੁੰਦਾ ਕਿ ਇਹ ਵੋਟ ਕਿਹਨੂੰ ਜਾਣੀ ਕਿਹਨੂੰ ਜਾਣੀ, ਉਹ ਕਿਤੇ ਨਾ ਕਿਤੇ ਮੇਰੇ ਵੋਟਰਾਂ ਨੂੰ ਬੰਦ ਕਰ ਦਿੱਤਾ ਸੀ, ਵੋਟ ਨਹੀਂ ਪਾਉਣ ਦਿੱਤੀ, ਉਹਨਾਂ ਉੱਤੇ ਪਰਚੇ ਪਾ ਤੇ ਧੱਕੇਸ਼ਾਹੀ ਬਹੁਤ ਜ਼ਿਆਦਾ ਕੀਤੀ, ਅੰਨ੍ਹੇਵਾਹ ਪੈਸਾ ਵੰਡਿਆ, ਅੰਨ੍ਹੇਵਾਹ ਨਸ਼ਾ ਵੰਡਿਆ। ਪਹਿਲੀ ਇਲੈਕਸ਼ਨ ਮੈਂ ਵੇਖੀ ਆਪਣੀ ਜ਼ਿੰਦਗੀ ਦੀ, ਪਹਿਲੀ ਮੈਂ ਕੀਤੀ ਜਿਹਦੇ ਵਿੱਚ ਸੀਐਮ ਸਾਹਿਬ ਸੱਤ ਵਾਰੀ ਆ ਗਏ ਹਲਕੇ ਵਿੱਚ, ਹਰ ਪਿੰਡ ਪਿੰਡ ਹਰ ਗਲੀ ਗਲੀ ਵਿੱਚ ਆਉਣਾ ਸ਼ੁਰੂ ਕਰਤਾ। ਪੂਰੇ ਬਾਨਵੇਂ ਦੇ ਬਾਨਵੇਂ ਇਹਨਾਂ ਦੇ ਐਮਐਲਏ ਇੱਥੇ ਆ ਰਹੇ, ਪੂਰੀ ਮੰਤਰੀ ਮੰਡਲ ਇੱਥੇ ਆ ਚੁੱਕਾ। ਪਰ ਚਲੋ ਜਿੱਤ ਵੀ ਗਏ, ਠੀਕ ਹੈ,
ਲਾਂਬਾ ਤਾਂ ਲਾਉਣਾ ਸੀਗਾ ਬੀਬੀ ਖਾਲੜਾ ਵਾਲਾ, ਇੱਕ ਲਾਂਬਾ ਹੋਰ ਚੜ ਗਿਆ ਜੀ ਪੰਥਕ ਲੋਕਾਂ ਦੇ ਸਿਰ ਤੇ ਜੀ।
ਚਲੋ ਕੋਈ ਗੱਲ ਨਹੀਂ ਜੀ, ਆਪਾਂ ਕਿਉਂ ਕਿਸੇ ਨੂੰ ਕਹੀਏ, ਠੀਕ ਹੈ, ਕੋਈ ਗੱਲ ਨਹੀਂ, ਕਰ ਲਿਆ ਜਿੱਦਾਂ ਕਿਸੇ ਨੂੰ ਚੰਗਾ ਲੱਗੇ। ਆਹ ਮੈਨੂੰ ਤੇ ਮੈਂ ਕਹਿੰਦਾ ਜਿਨ੍ਹਾਂ ਨੇ ਵੋਟ ਮੈਨੂੰ ਪਾਈ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਮੇਰੇ ਵਾਸਤੇ ਦਿਨ ਰਾਤ ਮਿਹਨਤ ਕੀਤੀ ਹੈ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਨਾ।
SDTV ਤੇ ਤੁਹਾਡਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਸਾਡੇ ਨਾਲ ਮਨਦੀਪ ਸਿੰਘ ਖਾਲਸਾ ਮੌਜੂਦ ਨੇ। ਬੇਸ਼ੱਕ ਵੋਟਾਂ ਘੱਟ ਪਈਆਂ ਨੇ, ਪਰ ਫਿਰ ਵੀ ਚੜ੍ਹਦੀ ਕਲਾ 'ਚ ਨੇ ਬਾਈ ਜੀ ਹੁਣੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਵੇਂ ਜਿੱਤ ਨਹੀਂ ਮਿਲੀ ਫਿਰ ਵੀ ਚੜ੍ਹਦੀ ਕਲਾ 'ਚ ਹੋ ਜੀ ਤੁਸੀਂ।
ਚੜ੍ਹਦੀ ਕਲਾ ਜੀ, ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਵਾ ਤੇ ਖਾਲਸਾ ਹਮੇਸ਼ਾ ਚੜ੍ਹਦੀ ਕਲਾ ਰਹਿੰਦਾ, ਖਾਲਸਾ ਕਦੀ ਢਹਿੰਦੀ ਕਲਾ 'ਚ ਨਹੀਂ ਜਾਂਦਾ ਜੀ।
ਹੂੰ ਹੂੰ
ਇਹ ਵੈਸੇ ਵੀ ਗੁਰੂ ਸਾਹਿਬ ਵੱਲੋਂ ਜੀ ਬਖਸ਼ਿਸ਼ ਹੈ ਸਾਨੂੰ ਇਸ ਚੀਜ਼ ਵੱਲੋਂ ਜੀ।
ਹੂੰ
ਮੈਂ ਐਵੇਂ ਕਿਉਂ ਕਹਾਂ ਮੈਂ ਹਾਰਿਆ ਨਾ, ਮੈਂ ਅੱਜ ਵੀ ਜਿੱਤਿਆ ਜੀ, ਕਿਉਂਕਿ ਬੰਦਾ ਅੰਦਰੋਂ ਜਿੱਤਿਆ ਹੋਣਾ ਚਾਹੀਦਾ ਵਾ।
ਹੂੰ ਹੂੰ
ਵੋਟਾਂ 'ਚੋਂ ਕੀ ਹੈ, ਬੰਦਾ ਜਿੱਤਿਆ ਪਿਆ ਜੀ।
ਅੰਦਰੋਂ ਸਟਰੋਂਗ ਹੋਣਾ ਚਾਹੀਦਾ, ਅੰਦਰੋਂ ਪੂਰਾ ਸਟਰੋਂਗ ਹੈ, ਕੋਈ ਗੱਲ ਨਹੀਂ ਇਹੋ ਜਿਹੀ।
ਖਾਲਸਾ ਕਦੇ ਹਾਰਦਾ ਨਹੀਂ ਜੀ?
ਨਾ ਜੀ ਨਾ, ਖਾਲਸਾ ਕਦੀ ਵੀ ਨਹੀਂ ਹਾਰਦਾ, ਨਾ ਕਦੀ ਪੰਥ ਹਾਰਦਾ, ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ। ਕੋਈ ਗੱਲ ਨਹੀਂ, ਮੁਕਾਬਲਾ ਹੁੰਦੇ ਰਹਿੰਦੇ ਨੇ ਜਦੋਂ ਕਲਾਸ 'ਚ ਬੱਚੇ ਪੜ੍ਹਦੇ ਨੇ, ਇਹ ਸਭ ਨੂੰ ਪਤਾ ਇੱਕ ਨੇ ਫਸਟ ਆਉਣਾ, ਸਾਰੇ ਫਸਟ ਆਉਂਦੇ ਨਹੀਂ ਹੈ।
ਹੂੰ
ਬਾਕੀ ਆਪਾਂ ਨੂੰ ਇਹ ਪਤਾ ਕਿ ਆਪਾਂ ਬਹੁਤ ਸੋਹਣਾ ਮਤਲਬ ਕਿ ਕੰਮ ਕੀਤਾ ਵਾ। ਇਹ ਕਹਿ ਲਓ ਕਿ ਸਰਕਾਰਾਂ ਦੀ ਧੱਕੇਸ਼ਾਹੀਆਂ ਸੀ ਜਿਨ੍ਹਾਂ ਨੇ ਕਿ ਮੇਰੇ ਜਿਹੜੇ ਵੋਟਰ ਸੀ ਪਿੰਡਾਂ 'ਚ ਪਤਾ ਹੁੰਦਾ ਕਿ ਇਹ ਵੋਟ ਕਿਹਨੂੰ ਜਾਣੀ ਕਿਹਨੂੰ ਜਾਣੀ, ਉਹ ਕਿਤੇ ਨਾ ਕਿਤੇ ਮੇਰੇ ਵੋਟਰਾਂ ਨੂੰ ਬੰਦ ਕਰ ਦਿੱਤਾ ਸੀ, ਵੋਟ ਨਹੀਂ ਪਾਉਣ ਦਿੱਤੀ, ਉਹਨਾਂ ਉੱਤੇ ਪਰਚੇ ਪਾ ਦਿੱਤੇ, ਹੈ ਨਾ, ਧੱਕੇਸ਼ਾਹੀ ਬਹੁਤ ਜ਼ਿਆਦਾ ਕੀਤੀ, ਅੰਨ੍ਹੇਵਾਹ ਪੈਸਾ ਵੰਡਿਆ, ਅੰਨ੍ਹੇਵਾਹ ਨਸ਼ਾ ਵੰਡਿਆ।
ਹੂੰ
ਪਹਿਲੀ ਇਲੈਕਸ਼ਨ ਮੈਂ ਵੇਖੀ ਆਪਣੀ ਜ਼ਿੰਦਗੀ ਦੀ, ਪਹਿਲੀ ਮੈਂ ਕੀਤੀ ਜਿਹਦੇ ਵਿੱਚ ਸੀ ਐਮ ਸਾਹਿਬ ਸੱਤ ਵਾਰੀ ਆ ਗਏ ਹਲਕੇ ਵਿੱਚ, ਹਰ ਪਿੰਡ ਪਿੰਡ ਹਰ ਗਲੀ ਗਲੀ ਵਿੱਚ ਆਉਣਾ ਸ਼ੁਰੂ ਕਰਤਾ।
ਹੂੰ
ਪੂਰੇ ਬਾਨਵੇਂ ਦੇ ਬਾਨਵੇਂ ਇਹਨਾਂ ਦੇ ਐਮ ਐਲ ਏ ਇੱਥੇ ਆ ਰਹੇ, ਪੂਰੀ ਮੰਤਰੀ ਮੰਡਲ ਇੱਥੇ ਆ ਚੁੱਕਾ। ਪਰ ਚਲੋ ਜਿੱਤ ਵੀ ਗਏ ਠੀਕ ਹੈ, ਪਰ ਹਜੇ ਮੈਂ ਕਿਹਾ ਦੋ ਤਿੰਨ ਤਿੰਨ ਰਾਊਂਡ ਰਹਿੰਦੇ ਇਹਨਾਂ ਦੇ, ਹੈ ਨਾ, ਪਤਾ ਨਹੀਂ ਤਿੰਨ ਰਾਊਂਡ 'ਚ ਕੀ ਬਣ ਜਾਣਾ, ਕੁਛ ਨਹੀਂ ਪਤਾ।
ਹੂੰ ਹੂੰ ਹੂੰ
ਬਾਕੀ ਚਲੋ ਮੈਂ ਕਹਿੰਦਾ ਜਿਹੜਾ ਵੀ ਜਿੱਤੇ ਏ ਬੀ ਸੀ, ਮੈਨੂੰ ਕੋਈ ਇਹ ਨਹੀਂ ਗਾ, ਪਰ ਇਹ ਹੈ ਕਿ ਯਾਰ ਪੰਜਾਬ ਦਾ ਭਲਾ ਕਰ ਦਿਓ, ਰੱਬ ਦਾ ਵਾਸਤਾ। ਜੇ ਤੁਹਾਨੂੰ ਪੰਜਾਬ ਨੇ ਜਿਤਾ ਤਾ ਨਾ, ਤਰਨ ਤਾਰਨ ਵਾਸੀਆਂ, ਨਸ਼ਾ ਖਤਮ ਕਰ ਦਿਓ ਤੇ ਪਿੰਡਾਂ ਦੇ ਵਿਕਾਸ ਕਰ ਦਿਓ ਬਸ।
ਹੂੰ
ਜੋ ਹੋਣ ਵਾਲਾ ਵਾ, ਜੋ ਇੰਨਾ ਬੁਰਾ ਹਾਲਾਤ ਹੈ, ਗਲੀਆਂ 'ਚ ਪਾਣੀ ਕਿੰਨਾ ਖਲੋਤਾ ਵਾ, ਹੱਦੋਂ ਵੱਧ ਬੁਰਾ ਹਾਲ, ਛੋਟੇ ਛੋਟੇ ਬੱਚੇ ਸਕੂਲ ਜਾਂਦੇ, ਮੈਨੂੰ ਤਰਸ ਆਉਂਦਾ ਸੀ ਭਾਈ ਜਦੋਂ ਮੈਂ ਜਾਂਦਾ ਸੀ ਹਲਕੇ ਵਿੱਚ। ਪਰ ਕੀ ਚਲੋ ਨਹੀਂ ਜਿਤਾਇਆ, ਕੋਈ ਗੱਲ ਨਹੀਂ ਹੈਗੀ, ਫਿਰ ਵੀ ਅਸੀਂ ਅੰਦਰੋਂ ਜਿੱਤੇ ਪਏ, ਦਿਲ ਦੇ ਜਿੱਤੇ ਪਏ ਆ। ਤੇ ਜਿਹੜੇ ਜਿੱਤੇ ਉਹਨਾਂ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਕਿ ਆਪਣਾ ਹਲਕੇ ਦਾ ਵਿਕਾਸ ਜ਼ਰੂਰ ਕਰ ਦਿਓ ਬਸ।
ਉਹ ਲਾਂਬਾ ਤਾਂ ਲਾਉਣਾ ਸੀਗਾ ਬੀਬੀ ਖਾਲੜਾ ਵਾਲਾ, ਇੱਕ ਲਾਂਬਾ ਹੋਰ ਚੜ ਗਿਆ ਜੀ ਪੰਥਕ ਲੋਕਾਂ ਦੇ ਸਿਰ ਤੇ ਜੀ।
ਚਲੋ ਕੋਈ ਗੱਲ ਨਹੀਂ, ਆਪਾਂ ਕਿਸੇ ਨੂੰ ਕਿਉਂ ਕਹਿਣਾ, ਠੀਕ ਹੈ, ਕੋਈ ਗੱਲ ਨਹੀਂ, ਅਸੀਂ ਚੜ੍ਹਦੀ ਕਲਾ 'ਚ ਹੈਗੇ ਅੱਜ ਵੀ ਜੀ, ਠੀਕ ਹੈ।
ਗਾਣਾ ਵੀ ਆਇਆ ਸੀ ਕਿ ਇਹਨਾਂ ਦੋਗਲਿਆਂ ਬੀਬੀ ਖਾਲੜਾ ਹਰਾਈ, ਹੁਣ ਮਨਦੀਪ ਸਿੰਘ ਖਾਲਸਾ ਦਾ ਨਾਮ ਵੀ ਸ਼ਾਮਲ ਹੋ ਗਿਆ ਜੀ।
ਚਲੋ ਕੋਈ ਗੱਲ ਨਹੀਂ, ਆਪਾਂ ਕਿਉਂ ਕਿਸੇ ਨੂੰ ਕਹੀਏ, ਠੀਕ ਹੈ, ਕੋਈ ਗੱਲ ਨਹੀਂ, ਕਰ ਲਿਆ ਜਿੱਦਾਂ ਕਿਸੇ ਨੂੰ ਚੰਗਾ ਲੱਗੇ। ਆਹ ਮੈਨੂੰ ਤੇ ਮੈਂ ਕਹਿੰਦਾ ਜਿਨ੍ਹਾਂ ਨੇ ਵੋਟ ਮੈਨੂੰ ਪਾਈ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਮੇਰੇ ਇੱਥੇ ਦਿਨ ਰਾਤ ਮਿਹਨਤ ਕੀਤੀ ਹੈ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਹੈ ਨਾ।
ਤੇ ਜਿਨ੍ਹਾਂ ਨੇ ਲੱਤਾਂ ਖਿੱਚੀਆਂ ਜੀ,
ਇਹ ਤਾਂ ਚਲੋ ਹੁਣ ਸਭ ਨੂੰ ਪਤਾ ਕਿੰਨੇ ਨਹੀਂ ਖਿੱਚੀਆਂ, ਕਿੰਨੇ ਨਹੀਂ ਖਿੱਚੀਆਂ, ਸਭ ਨੂੰ ਪਤਾ, ਹੈ ਨਾ। ਬਾਕੀ ਚਲੋ ਆਉਣ ਵਾਲਾ ਸਮਾਂ ਉਹ ਵੀ ਜਨਤਾ ਕਰਾਂਗੇ ਜਿਨ੍ਹਾਂ ਨੇ ਖਿੱਚੀਆਂ ਵਾ, ਤੇ ਇਹ ਵੀ ਦੂਰ ਨਹੀਂ ਜਾਂਦੇ, ਖਿੱਚਾਂ ਇਹ ਦੱਸਾਂਗੇ ਜ਼ਰੂਰ, ਜਨਤਾ ਜ਼ਰੂਰ ਕਰਾਂਗੇ ਜਿਹਨਾਂ ਨੇ ਖਿੱਚੀਆਂ, ਮੈਨੂੰ ਸਾਰਿਆਂ ਦਾ ਪਤਾ ਵਾ, ਪਰ ਮੈਂ ਹੈ ਚੁੱਪ ਇਸ ਚੀਜ਼ ਦੇ ਉੱਤੇ।
ਹੂੰ ਇਹ ਖੁਲਾਸੇ ਹੋਣਗੇ ਆਉਣ ਵਾਲੇ ਸਮੇਂ 'ਚ ਜੀ?
ਕਰਾਂਗਾ ਜੀ, ਕਰਾਂਗਾ। ਮੈਂ ਤੁਹਾਨੂੰ ਸੱਚੀ ਦੱਸਾਂ, ਮੈਂ ਇਹੋ ਜਿਹਾ ਬੰਦਾ, ਮੈਂ ਕਿਸੇ ਦਾ ਲਿਹਾਜ਼ ਨਹੀਂ ਕਰਦਾ, ਮੇਰੀ ਇੱਕ ਆਦਤ ਹੈ ਗੰਦੀ, ਜੇ ਮੈਂ ਕਿਸੇ ਨੂੰ ਕਹਿਣਾ ਨਾ, ਮੈਂ ਤਾਂ ਮੂੰਹ ਤੇ ਕਹਿਣਾ ਕਿ ਤੂੰ ਗਲਤ ਆ, ਮੇਰੀ ਜ਼ਰੂਰਤ ਆਈ ਨਹੀਂ।
ਹੂੰ
ਮੈਨੂੰ ਇਹ ਨਹੀਂ ਪਤਾ ਕਿ ਮੈਨੂੰ ਅਗਲਾ ਮੇਰੇ ਬਾਰੇ ਕੀ ਸੋਚੇ, ਕਿ ਮੈਨੂੰ ਇਹਨਾਂ ਕੋਈ ਮਤਲਬ ਨਹੀਂ, ਪਰ ਜਿੰਨੇ ਜੋ ਕੀਤਾ ਗਲਤ ਮੈਂ ਕਵਾਂਗਾ ਜ਼ਰੂਰ ਉਹਨੂੰ ਇੱਕ ਵਾਰੀ।
ਤੱਥਾਂ ਦੇ ਆਧਾਰ ਤੇ ਖੁਲਾਸੇ ਹੋਣਗੇ ਜੀ।
ਮੈਂ ਕਿਹਾ ਜੀ ਬਾਏ ਨੇਮ ਲੈ ਕੇ ਕਰਾਂਗਾ ਜੀ, ਬਾਏ ਨੇਮ ਲੈ ਕੇ ਗੱਲ ਕਰਾਂਗੇ, ਇਹਨਾਂ ਨੇ ਇਹ ਕੁਛ ਮੇਰੇ ਨਾਲ ਕੀਤਾ।
ਅੱਛਾ, ਇਹ ਪੰਥਕ ਲੋਕਾਂ ਦੇ ਵਿੱਚ ਵੀ ਧੜੇਬੰਦੀ ਕਿਉਂ ਹੈ ਜੀ? ਵੈਸੇ ਤੁਸੀਂ ਜਦੋਂ ਚੋਣ ਕੰਪੇਨ ਕਰ ਰਹੇ ਸੀਗੇ, ਤੁਹਾਡੇ ਜਿਹੜੇ ਸਮਰਥਕ ਸੀ ਉਹਨਾਂ ਦੇ ਵਿੱਚ ਵੀ ਕਹਿੰਦੇ ਆਪਸੀ ਸਹਿਮਤੀ ਨਹੀਂ ਬਣਦੀ ਸੀਗੀ ਕਈ ਵਾਰ, ਫਿਰ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਜੀ?
ਚਲੋ ਮਾੜੇ ਮੋਟੇ ਰਹਿ ਹੀ ਜਾਂਦੇ ਮਤਭੇਦ ਇਹਨਾਂ ਦੇ ਵਿੱਚ, ਚਲੋ ਅੱਗੇ ਚਲੋ ਇਹਨਾਂ ਨੂੰ ਇਹ ਨਤੀਜੇ ਤੋਂ ਪਤਾ ਲੱਗ ਹੀ ਗਿਆ ਕਿ ਆਪਾਂ ਮਤਭੇਦ ਨਾ ਰੱਖੀਏ, ਹੈ ਨਾ। ਤੇ ਜੇ ਹਜੇ ਵੀ ਮਤਭੇਦ ਆਪਣੇ ਛੱਡ ਦੇਣਗੇ ਤੇ ਵਧੀਆ, ਜੇ ਮਤਭੇਦ ਨਹੀਂ ਛੱਡਣਗੇ ਤੇ ਗਾਂਹ ਫਿਰ ਕੋਈ ਲੋੜ ਹੀ ਨਹੀਂ ਇਹਨਾਂ ਨੂੰ ਪਾਰਟੀ, ਮਤਲਬ ਕਹਿ ਲਓ ਕਿ ਆਪਾਂ ਮਤਲਬ ਕਿਸੇ ਨੂੰ ਆਪਾਂ ਖੜਾ ਕਰੀਏ ਜਿੱਦਾਂ ਵੀ, ਹੈ ਨਾ।
ਹੂੰ ਅੱਛਾ, ਕਈ ਲੋਕ ਇਹ ਚਰਚਾਵਾਂ ਕਰ ਰਹੇ ਨੇ ਕਿ ਜੇ ਮਨਦੀਪ ਸਿੰਘ ਖਾਲਸਾ ਜਿੱਤ ਜਾਂਦੇ ਫੇਰ ਕਹਿਣਾ ਸੀ ਇਹ ਸਾਡੇ ਧੜੇ ਵੱਲੋਂ ਜਿੱਤੇ ਆ, ਜੇ ਹੁਣ ਮਨਦੀਪ ਸਿੰਘ ਖਾਲਸਾ ਨੂੰ ਹਾਰ ਮਿਲੀ ਹੈ ਜੀ, ਇਹ ਤਾਂ ਆਜ਼ਾਦ ਖੜੇ ਸੀ, ਇਹ ਵੀ ਗੱਲ ਹੋਊਗੀ ਜੀ?
ਹੋਣੀ ਜੀ ਹੋਣੀ ਆ, ਵੇਖ ਲਓ ਸਾਰਾ ਸਿਰ ਇਹ ਸਿਰਾ ਸਾਰਾ ਜਿਹੜਾ ਕ੍ਰੈਡਿਟ ਮੇਰੇ ਸਿਰ ਤੇ ਹੋਣਾ, ਮੈਨੂੰ ਪਤਾ ਵਾ।
ਹੂੰ
ਪਰ ਮੈਨੂੰ ਮੈਂ ਜੇ ਚਾਹ ਮੈਂ ਦੇਣਾ ਚਾਹਾਂ ਮੈਂ ਦੇ ਵੀ ਸਕਦਾ ਕਿ ਜਿਹਦੇ ਹੱਥ ਦੇਣਾ ਚਾਹੁੰਦਾ, ਮੈਨੂੰ ਪਤਾ ਵਾ ਜਿਹਨੇ ਜੋ ਮੇਰੇ ਵਾਸਤੇ ਕੀਤਾ, ਮੈਨੂੰ ਸਾਰਾ ਪਤਾ। ਮੈਂ ਤੇ ਹੈ ਨਹੀਂ, ਮੈਂ ਵਿਚਰਿਆ ਨਹੀਂ, ਮੈਨੂੰ ਕਿਸੇ ਚੀਜ਼ ਦਾ ਪਤਾ ਨਹੀਂ, ਮੈਂ ਦੋ ਸਾਲ ਦਾ ਬੱਚਾ ਨਹੀਂ, ਮੈਨੂੰ ਸਾਰਾ ਨਜ਼ਰ ਆਉਂਦਾ ਪਿਆ ਸੀ, ਪਰ ਫਿਰ ਵੀ ਚੁੱਪ ਸੀ ਮੈਂ ਉਸ ਟਾਈਮ ਦੇ ਉੱਤੇ। ਚਲੋ ਕੋਈ ਗੱਲ ਨਹੀਂ,
ਇਹ ਸਾਰੀਆਂ ਧਿਰਾਂ ਦਾ ਇਕੱਠੇ ਹੋਣਾ ਇਹ ਦਿਖਾਵਾ ਹੀ ਸੀ, ਜਾਂ ਜੇ ਵਿਰੋਧੀ ਧਿਰਾਂ ਦੀ ਗੱਲ ਕਰ ਲਈਏ ਕਹਿੰਦੇ ਇਕੱਠੀਆਂ ਧਿਰਾਂ ਦਿਖ ਰਹੀਆਂ, ਅਸਲ ਦੇ ਵਿੱਚ ਇਕੱਠੀਆਂ ਨਹੀਂ ਹੈਗੀਆਂ, ਕਿਸੇ ਦਾ ਮੂੰਹ ਉਧਰ ਨੂੰ ਆ, ਕਿਸੇ ਦੇ ਉਧਰ ਨੂੰ ਆ, ਮਤਲਬ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੈਗੇ। ਇਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਹਜੇ ਰਹਿਣ ਦੋ ਸਾਰੀਆਂ ਗੱਲਾਂ, ਕਿਉਂ ਵੇਖੋ ਤੁਸੀਂ ਅੱਜ ਹੀ ਕਢਵਾਉਣੀ ਹੈ ਜੇ, ਬਸ ਕਰੋ ਨਤੀਜੇ ਆ ਲੈਣ ਤੋਂ ਪਹਿਲਾਂ। ਹਜੇ ਤੁਸੀਂ ਸਾਰਾ ਕੁਝ ਵੇਖੋ ਅੱਜ ਹੀ ਕਢਾ ਲੋਗੇ ਤੇ ਕੀ ਕਰਨਾ ਕੱਲ ਨੂੰ, ਹੈ ਨਾ?
ਹਾਂ ਹਾਂ ਅੱਛਾ ਮਨਦੀਪ ਜੀ, ਜਿਨ੍ਹਾਂ ਲੋਕਾਂ ਨੇ ਤੁਹਾਨੂੰ VOTING ਕੀਤੀ ਉਹਨਾਂ ਲੋਕਾਂ ਨੂੰ ਕੀ ਕਹੋਗੇ ਜੀ?
ਰੁਕ ਜਾਓ ਥੋੜ੍ਹਾ ਜਿਹਾ, ਰੁਕ ਜਾਓ ਹਜੇ ਤੁਸੀਂ। ਨਹੀਂ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜੀ, ਉਹਨਾਂ ਵਾਸਤੇ ਕੋਈ ਕਿੰਤੂ ਪਰੰਤੂ, ਜਿਹਨਾਂ ਨੇ ਮੇਰੇ ਵਾਸਤੇ ਦਿਨ ਰਾਤ ਮਿਹਨਤ ਵੀ ਕੀਤੀ ਉਹਨਾਂ ਦਾ ਧੰਨਵਾਦ ਕਰਦਾ। ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਧੰਨਵਾਦ ਕਰਦਾ, ਜਿਹਨਾਂ ਨੇ ਨਹੀਂ ਪਾਈਆਂ ਉਹਨਾਂ ਦਾ ਧੰਨਵਾਦ ਕਰਦਾ ਜੀ। ਬਸ ਇਹ ਹੈ ਕਿ ਚਲੋ ਜਿਹੜਾ ਵੀ ਜਿੱਤਦਾ ਪਿਆ ਕਿ ਪੰਜਾਬ ਦੇ ਭਲੇ ਦੀ ਗੱਲ ਕਰੇ, ਪੰਜਾਬ ਦੇ ਹੱਕਾਂ ਦੀ ਗੱਲ ਕਰੇ।
ਅੱਛਾ, ਹਾਰਨ ਤੋਂ ਬਾਅਦ ਕਈ ਉਮੀਦਵਾਰਾਂ ਨੂੰ ਤਾਂ ਨੀਂਦ ਨਹੀਂ ਆਉਂਦੀ, ਉਹ ਵੈਸੇ ਇੱਥੋਂ ਕਈ ਉਮੀਦਵਾਰ ਨੇ ਉਹ ਪਿਛਲੇ ਡੋਰ ਰਾਹੀਂ ਹੈ ਨਾ ਵਾਪਸ ਗਏ, ਤੁਹਾਡੇ ਚਿਹਰੇ ਤੇ ਮੁਸਕਰਾਹਟ ਹਾਲੇ ਵੀ ਚੜ੍ਹਦੀ ਕਲਾ ਚੋਂ ਜੀ ਤੁਸੀਂ?
ਭਾਜੀ ਮੈਂ ਨਾ ਪੈਸਾ ਵੰਡਿਆ, ਨਾ ਮੈਂ ਨਸ਼ਾ ਵੰਡਿਆ, ਹੈ ਨਾ, ਨਾ ਮੇਰੇ ਘਰੋਂ ਕੋਈ ਨੁਕਸਾਨ ਹੋਇਆ, ਠੀਕ ਹੈ।
ਹੂੰ ਹੂੰ
ਪੰਥ ਵਾਸਤੇ ਉੱਠੇ ਅਸੀਂ, ਹੈ ਨਾ। ਚਲੋ ਇਹ ਤੇ ਵੇਖੋ ਸਭ ਨੂੰ ਪਤਾ ਹਾਰ ਜਿੱਤ ਤੇ ਹੁੰਦੀ ਹੁੰਦੀ ਰਹਿੰਦੀ, ਹੈ ਨਾ, ਪਰ ਆਪਾਂ ਇਹਦੇ ਵਿੱਚ ਮਨ ਨੂੰ ਉਦਾਸ ਕਰਕੇ ਜਾਂ ਗਿਲਾ ਸ਼ਿਕਵਾ ਲੈ ਕੇ ਜਾਣਾ ਤੇ ਉਹਦਾ ਫਾਇਦਾ ਕੋਈ ਨਹੀਂ ਹੈਗਾ, ਹੈ ਨਾ।
ਹੂੰ ਹੂੰ
ਤੇ ਆਪਾਂ ਚੜ੍ਹਦੀ ਕਲਾ 'ਚ ਰਹਿਣਾ, ਚੜ੍ਹਦੀ ਕਲਾ 'ਚ ਰਹਿਣਾ ਆਪਾਂ ਜੀ।
ਜਿਨ੍ਹਾਂ ਨੇ ਪੈਸੇ ਵੰਡੇ ਪਿਛਲੇ ਡੋਰ ਰਾਹੀਂ ਵਾਪਸ ਚਲੇ ਗਏ ਜੀ।
ਹੋਰ ਉਹਨਾਂ ਨੂੰ ਜ਼ਿਆਦਾ ਹੜਕੂ ਲੱਗਾ, ਉਹਨਾਂ ਨੂੰ ਬਹੁਤ ਜ਼ਿਆਦਾ ਹੜਕੂ ਲੱਗਾ, ਯਾਰ ਨੁਕਸਾਨ ਬੜਾ ਤਗੜਾ ਉਹਨਾਂ ਦਾ ਹੋ ਗਿਆ ਨਾ।
ਹਾਂ,
ਮੇਰਾ ਤੇ ਕੋਈ ਨੁਕਸਾਨ, ਠੀਕ ਹੈ ਜੀ।
ਦੁਕਾਨਦਾਰੀ ਵਧੀਆ ਚੱਲੀ ਜਾਣੀ ਹੈ ਨਾ ਜੀ?
ਉਹ ਤਾਂ ਚਲੋ ਸਾਡਾ ਕਾਰੋਬਾਰ ਹੈ, ਕਿਰਤ ਕਰਨੀ ਬਹੁਤ ਜ਼ਰੂਰੀ ਹੈ ਤੇ ਆਪਾਂ ਹੈ ਨਹੀਂ ਕਿਰਤ ਵੀ ਛੱਡਣੀ, ਕਿਰਤ ਵੀ ਜ਼ਰੂਰੀ ਹੈ ਤੇ ਹਲਕੇ 'ਚ ਵੀ ਵੇਚਣਾ, ਦੋਵੇਂ ਕੰਮ ਵੇਖਣੇ ਪੈਣੇ ਆਪਾਂ ਨੂੰ ਜੀ।
ਹਾਂ ਹਾਂ ਤੁਸੀਂ ਦੁਕਾਨ ਤੇ ਚਲੇ ਗਏ ਸੀਗੇ ਜਦੋਂ VOTING ਖਤਮ ਹੋਈ, ਸਾਰੀ ਦੁਕਾਨ ਖੋਲ ਲਈ ਜੀ ਤੁਸੀਂ?
ਦੁਕਾਨ ਖੁੱਲ੍ਹੀ ਸੀ ਮੇਰੀ ਪਹਿਲਾਂ ਵੀ, ਉਹਦੇ ਕੀ ਸਟਾਫ ਕੰਮ ਕਰਦਾ ਪਿਆ ਸੀ, ਮੈਂ ਜਾਂਦਾ ਨਹੀਂ ਪਿਆ ਸੀ। ਬਾਕੀ ਇਹ ਕਿ ਚਲੋ ਹੁਣ ਵਿਚਰਨਾ, ਹੁਣ ਦੁਕਾਨ 'ਤੇ ਵੀ ਸ਼ੁਰੂ ਕਰਨਾ, ਬ੍ਰਦਰ ਛੋਟਾ ਉਹ ਦੁਕਾਨਦਾਰ ਹੀ ਵੇਖ ਲਏਗਾ ਤਾਂ ਮੈਂ ਹਲਕੇ 'ਚ ਵੀ ਚੱਲਿਆ ਕਰਾਂਗਾ।
ਹਾਂ
ਕੰਮ ਤੇ ਵੇਖੋ ਹੁਣ ਦੋਵੇਂ ਕਰਨੇ ਪੈਣੇ ਆ।
ਹੂੰ
ਹੁਣ ਸਟੈਪ ਅੱਗੇ ਪੁੱਟ ਤੇ ਬੈਠੇ ਆ, ਹੁਣ ਪਿੱਛੇ ਤੇ ਕਰ ਨਹੀਂ ਸਕਦੇ, ਹੁਣ ਅੱਗੇ ਜਾਣਾ, ਪਿੱਛੇ ਤੇ ਸੋਚਿਆ ਨਹੀਂ ਕਦੀ ਜਾਣ ਬਾਰੇ।
ਹੂੰ ਅੱਛਾ ਮਨਦੀਪ ਸਿੰਘ ਜੀ, ਜਿਹੜੀ ਸਿਆਸੀ ਗੇਮ ਹੈ ਕਦੋਂ ਘੁੰਮੀ? ਕਿਉਂਕਿ ਅਸੀਂ ਵੀ ਸਰਵੇ ਕੀਤਾ, ਲੋਕਾਂ ਤੱਕ ਪਹੁੰਚ ਕੀਤੀ, ਜਿਹੜੇ ਆਮ ਲੋਕ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ ਵੀ ਭਾਈ ਤਰਨਤਾਰਨ ਦੀ ਸਿਆਸੀ ਹਵਾ ਕੀ ਕਹਿੰਦੀ ਹੈ, ਹਰੇਕ ਦੀ ਜ਼ੁਬਾਨ ਤੇ, ਬਹੁ ਗਿਣਤੀ ਲੋਕਾਂ ਦੀ ਜ਼ੁਬਾਨ ਤੇ ਇਹ ਸੀ ਮਨਦੀਪ ਸਿੰਘ ਖਾਲਸਾ, ਚੋਣ ਨਿਸ਼ਾਨ ਬਾਲਟੀ। ਫਿਰ ਇਹ ਸਿਆਸੀ ਗੇਮ ਕਦੋਂ ਘੁੰਮੀ, ਕਦੋਂ ਇਹ ਜਿਹੜੇ ਰੁਝਾਨ ਸੀਗੇ ਲੋਕਾਂ ਦੇ ਬਦਲ ਗਏ ਜੀ?
ਇਹ ਵੇਖੋ ਮੈਂ ਬੜਾ ਕੌਨਫੀਡੈਂਸ ਸੀ ਆਪਣੇ ਆਪ 'ਚ ਨੌ ਤਰੀਕ ਤੱਕ।
ਹੂੰ
ਨੌ ਤਰੀਕ ਤੱਕ ਮੈਂ ਰਾਤ ਨੂੰ ਬਿਲਕੁਲ ਓਕੇ ਸੀ। ਮੈਂ ਦਸ ਤਰੀਕ ਨੂੰ ਸਵੇਰੇ ਪੀਯੂ ਚੰਡੀਗੜ੍ਹ ਗਿਆ, ਉੱਥੇ ਚਲੋ ਬੜੀ ਗੁਰੂ ਮਹਾਰਾਜ ਦੀ ਕਿਰਪਾ ਸੀ, ਚੜ੍ਹਦੀ ਕਲਾ ਉਦੋਂ ਵੀ ਸੀ, ਹੈ ਨਾ। ਜਦੋਂ ਮੈਂ ਉੱਥੋਂ ਵਾਪਸੀ ਆ ਰਿਹਾ, ਮੈਨੂੰ ਸੱਤ ਵਜੇ ਕੋਲ ਆਉਣੀ ਸ਼ੁਰੂ ਹੋ ਚੁੱਕੀਆਂ ਸੀ ਕਿ ਭਾਜੀ ਪੈਸਾ ਬਹੁਤ ਜ਼ਿਆਦਾ ਵੰਡਦੇ ਪਏ, ਡਰਾ ਬਹੁਤ ਜ਼ਿਆਦਾ ਪਾਉਂਦੇ ਪਏ, ਨਸ਼ਾ ਬਹੁਤ ਜ਼ਿਆਦਾ ਵਰਤਣਾ ਸ਼ੁਰੂ ਹੋ ਚੁੱਕਾ ਹੈ।
ਮੈਨੂੰ ਥੋੜ੍ਹਾ ਡਾਊਟ ਉੱਥੇ ਕਲੀਅਰ ਹੋ ਚੁੱਕਿਆ। ਮੈਂ ਕਿਹਾ ਹੁਣ ਥੋੜ੍ਹੀ ਮੁਸ਼ਕਲ 'ਚ ਫਸਵੀਂ ਸੀਟ ਲੱਗ ਗਈ ਹੈ ਨਾ, ਹੁਣ ਥੋੜ੍ਹੀ ਮੁਸ਼ਕਲ ਹੋ ਸਕਦੀ ਹੈ। ਬਾਕੀ ਆਪਣੇ ਵੱਲੋਂ 'ਚ ਮੈਂ ਕਮੀ ਕੋਈ ਨਹੀਂ ਛੱਡੀ, ਹਰ ਗਲੀ 'ਚ ਗਿਆ, ਹਰ ਪਿੰਡ 'ਚ ਗਿਆ, ਕਾਫੀ ਇਹਦਾ ਪ੍ਰਚਾਰ ਵੀ ਕੀਤਾ ਹੈ ਨਾ, ਮੇਰੀ ਟੀਮ ਨੇ ਵੀ ਪੂਰਾ ਥੱਲੇ ਵਰਕ ਕੀਤਾ। ਪਰ ਕਿਤੇ ਨਾ ਕਿਤੇ ਕਹਿ ਲਓ ਕਿ ਚਲੋ ਜਿਹੜਾ ਸਰਕਾਰਾਂ ਦਾ ਦਬਦਬਾ ਹੁੰਦਾ ਸੀ ਉਹ ਜ਼ਿਆਦਾ ਹੈਵੀ ਹੋ ਚੁੱਕਾ ਸੀ, ਕਿਉਂਕਿ ਹਰ ਕਿਸੇ ਨੂੰ ਹੁੰਦਾ ਸੀ ਕਿ ਯਾਰ ਮੈਂ ਅੱਜ ਇਹਦੇ ਨਾਲ ਮਨਦੀਪ ਸਿੰਘ ਨਾਲ ਖਲੋ ਜਾਂ, ਕੱਲ੍ਹ ਨੂੰ ਪਤਾ ਨਹੀਂ ਮੇਰਾ ਕੀ ਬਣਨਾ ਕੀ ਨਹੀਂ ਬਣਨਾ। ਇਹ ਚੀਜ਼ ਬੜੀ ਹੁੰਦੀ ਹੈ।
ਅੱਛਾ ਮਨਦੀਪ ਸਿੰਘ ਜੀ, ਜਿਹੜੇ ਮਾਝੇ ਵਾਲੇ ਕਹਿੰਦੇ ਬੜੇ ਬੜੇ ਅਣਖੀ ਹੁੰਦੇ, ਸੰਦੀਪ ਸਿੰਘ ਸਨੀ ਦੀ ਕੁਰਬਾਨੀ ਭੁੱਲ ਗਏ ਜੀ, ਹੁਣ ਯਾਦ ਨਹੀਂ ਰਹੀ ਉਹਨਾਂ ਨੂੰ ਈਵੀਐਮ ਦਾ ਬਟਨ ਪ੍ਰੈਸ ਕਰਨ ਲੱਗਿਆ ਜੀ?
ਦੇਖੋ, ਜਿਹੜੀ ਕੁਰਬਾਨੀ ਹੈ ਨਾ, ਇਹ ਕਦੀ ਨਹੀਂ ਭੁੱਲੀ ਜਾ ਸਕਦੀ। ਕੁਰਬਾਨੀ ਉਹਦੇ ਚੜ੍ਹਦੀ ਕਲਾ ਹੀ ਰਹਿਣੀ ਹੈ, ਹੈ ਨਾ, ਇਹ ਕਦੀ ਨਹੀਂ ਭੁੱਲੀ ਜਾ ਸਕਦੀ। ਇਹਦਾ ਕੋਈ ਗੱਲ ਨਹੀਂ, ਇਹਦੇ 'ਚ ਕੋਈ ਗੱਲ ਨਹੀਂ ਆਪਾਂ ਕਹਿਣੀ।
ਹੂੰ ਤੇ ਸਮਾਂ ਦੋ ਹਜ਼ਾਰ ਸਤਾਈ ਵਾਲਾ ਕਿਹੋ ਜਿਹਾ ਹੋਊਗਾ ਜੀ?
ਉਹ ਵੱਖਰਾ ਹੀ ਹੋਏਗਾ, ਨਿਰਾਲਾ ਹੀ ਹੋਏਗਾ ਕਿ ਹੁਣ ਗਰਾਊਂਡ ਮਿਲ ਗਈ ਹੈ ਤੇ ਤਿਆਰੀ ਕਰਾਂਗੇ ਇਹਦੇ 'ਚ ਪੂਰੀ। ਪਤਾ ਲੱਗ ਗਿਆ ਕਿੱਥੇ ਕਿੱਥੇ ਸਾਨੂੰ ਕਮੀ ਆਈ ਹੈ, ਹੈ ਨਾ, ਉਹ ਕਮੀ ਆਪਾਂ ਦੂਰ ਕਰਾਂਗੇ।
ਹੂੰ ਲਾਸਟ ਦੇ ਵਿੱਚ ਜਿਹੜੇ ਸਪੋਰਟਰ ਨੇ ਤੁਹਾਡੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਦਿਲੋਂ ਮਿਹਨਤ ਕੀਤੀ, ਦਿਲੋਂ ਤੁਹਾਡੇ ਲਈ ਪ੍ਰਚਾਰ ਕੀਤਾ, ਦਿਲੋਂ ਲੋਕਾਂ ਨੂੰ ਅਪੀਲ ਕੀਤੀ ਕਿ ਬਾਲਟੀ ਵਾਲੇ ਚੋਣ ਨਿਸ਼ਾਨ ਤੇ ਜਿਹੜੀ ਤੁਸੀਂ ਈਵੀਐਮ ਦਾ ਬਟਨ ਪ੍ਰੈਸ ਕਰਨਾ ਹੈ, ਉਹਨਾਂ ਲੋਕਾਂ ਨੂੰ ਕੀ ਕਹੋਗੇ ਜੀ?
ਵੇਖੋ, ਉਹਨਾਂ ਦਾ ਤਾਂ ਮੈਂ ਜਿੰਨਾ ਹੋ ਸਕੇ ਉਸ ਤੋਂ ਕਈ ਗੁਣਾ ਵੱਧ ਮੈਂ ਕਹਿੰਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਵਾਸਤੇ ਦਿਨ ਰਾਤ ਮਿਹਨਤ ਕਰ ਛੱਡੀ, ਹੈ ਨਾ। ਉਹਨਾਂ ਨੇ ਇਹ ਨਹੀਂ ਵੇਖਿਆ ਰਾਤ ਦਿਨ, ਉਹਨਾਂ ਨੇ ਇਹ ਨਹੀਂ ਵੇਖਿਆ ਕਿ ਆਪਾਂ ਪੋਸਟਰ ਲਾਉਣ ਚੱਲੇ ਹਾਂ, ਇਹ ਨਹੀਂ ਵੇਖਿਆ ਆਪਾਂ ਰੋਟੀ ਖਾਧੀ ਕਿ ਨਹੀਂ ਖਾਧੀ, ਇਹ ਨਹੀਂ ਵੇਖਿਆ ਕਿ ਪੈਸੇ ਗੱਡੀ 'ਚ ਹੈਗੇ ਕਿ ਨਹੀਂ ਹੈਗੇ ਪੈਟਰੋਲ ਪਾਉਣ ਵਾਸਤੇ, ਹੈ ਨਾ। ਉਹ ਬਹੁਤ ਜ਼ਿਆਦਾ ਮਿਹਨਤ ਕੀਤੀ ਪਾਰਟ ਮਤਲਬ ਸਾਰੇ ਵਰਕਰਾਂ ਨੇ, ਮੇਰੇ ਨੇ ਵੀਰ ਭਰਾਵਾਂ ਨੇ ਬਹੁਤ ਜ਼ਿਆਦਾ।
ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਵਿਦੇਸ਼ਾਂ 'ਚ ਬੈਠ ਕੇ, ਉਹਨਾਂ ਨੂੰ ਜੀ?
ਮੈਂ ਕਹਿੰਦਾ ਪੁੱਛੋ ਕੁਝ, ਇਹ ਸੱਚ ਹੈ ਭਾਜੀ, ਹਰ ਜਗ੍ਹਾ ਤੇ ਅਰਦਾਸ ਬੇਨਤੀ ਹੋਈ ਹੈ। ਮੇਰੇ ਕੋਲ ਗੁਰਦੁਆਰਾ ਸਾਹਿਬ ਦੀਆਂ ਰਸੀਦਾਂ ਤੱਕ ਪਈਆਂ ਵਾ ਕਿ ਭਾਜੀ ਆਹ ਵੇਖੋ ਤੁਹਾਡੀ ਹਜ਼ੂਰ ਸਾਹਿਬ ਜਾ ਕੇ ਅਰਦਾਸ ਕਰਾ ਕੇ ਆਏ ਆ। ਮੈਨੂੰ ਬਾਹਰੋਂ ਫੋਨ ਆਏ ਤੁਹਾਡੀ ਅਰਦਾਸ ਬੇਨਤੀ ਕਰਾਉਣ ਨੇ। ਮੈਂ ਚਲੋ ਬਹੁਤ ਵਧੀਆ, ਚੜ੍ਹਦੀ ਕਲਾ। ਇਹ ਪਹਿਲੀ ਵਾਰ ਹੋਇਆ ਇੰਨਾ ਪਿਆਰ ਵੇਖਣ ਨੂੰ ਮਿਲਿਆ। ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਸੇ ਦਿਨ ਰਾਤ ਇੱਕ ਕੀਤੀ, ਜਿਨ੍ਹਾਂ ਨੇ ਮੇਰੇ ਵਾਸਤੇ ਅਰਦਾਸਾਂ ਵੀ ਕਰਵਾਈਆਂ, ਮੇਰੇ ਨਾਲ ਤੁਰੇ ਵੀ ਆ, ਹਨਾ, ਗਰਾਊਂਡ ਤੇ ਵੀ ਕੰਮ ਕੀਤਾ, ਸਾਰਾ ਕੁਝ ਕੀਤਾ, ਦਿਨ ਰਾਤ ਇੱਕ ਕੀਤੀ ਆ। ਪਰ ਚਲੋ ਧੰਨਵਾਦ ਆ ਸਾਰਿਆਂ ਦਾ ਜੀ। ਮੈਂ ਤੇ
ਅੱਛਾ, ਤੁਸੀਂ ਹਲਕੇ ਦਾ ਭਲਾ ਚਾਹੁੰਦੇ ਸੀਗੇ, ਹੁਣ ਹਰਬੀਰ ਸਿੰਘ ਸੰਧੂ ਨੂੰ ਜਿੱਤ ਹਾਸਲ ਹੋ ਗਈ ਹੈ, ਉਹਨਾਂ ਨੂੰ ਕੀ ਕਹੋਗੇ ਜੀ? ਉਹ ਐਮਐਲਏ ਬਣ ਗਏ ਨੇ, ਇੱਕ ਆਮ ਨਾਗਰਿਕ ਹੋਣ ਦੇ ਨਾਤੇ ਉਹਨਾਂ ਨੂੰ ਸੁਨੇਹਾ ਕੀ ਦਿਓਗੇ ਜੀ?
ਮੈਂ ਵੇਖੋ ਤੁਹਾਡੇ ਮਾਧਿਅਮ ਨੇ ਇਹੋ ਸੁਨੇਹਾ ਦੇਣਾ ਚਾਹੁੰਦਾ, ਹਜੇ ਚਲੋ ਰਿਜ਼ਲਟ ਆਣੇ ਹਜੇ ਪਏ, ਹਜੇ ਤਿੰਨ ਰਾਊਂਡ ਪਏ, ਹਨਾ। ਮੈਂ ਇਹੋ ਸੁਨੇਹਾ ਦੇਣਾ ਚਾਹੁੰਦਾ ਵਾਂ, ਚਲੋ ਕੋਈ ਗੱਲ ਨਹੀਂ, ਕੋਈ ਵੀ ਜਿੱਤੇ ਭਾਵੇਂ, ਹਨਾ, ਪਰ ਇਹ ਹੈ ਕਿ ਪੰਜਾਬ ਦਾ ਭਲਾ ਕਰੇ, ਖਾਸ ਕਰਕੇ ਤਰਨਤਾਰਨ ਹਲਕੇ ਤੋਂ ਨਸ਼ਾ ਖਤਮ ਕਰਦੇ ਤੇ ਪਿੰਡਾਂ ਦਾ ਵਿਕਾਸ ਕਰਦੇ, ਜੋ ਕਿ ਕਾਫੀ ਬੁਰਾ ਹਾਲ ਪਿੰਡਾਂ ਦਾ ਜੀ। ਬਸ ਇੰਨੀ ਤੁਹਾਡੇ ਮਾਧਿਅਮ ਕਹਿਣਾ ਚਾਹੁੰਦਾ ਜੀ।
ਬਾਈ ਜੀ ਬਹੁਤ ਬਹੁਤ ਧੰਨਵਾਦ, ਸਾਡੇ ਵੱਲੋਂ ਵੀ ਸ਼ੁਭ ਕਾਮਨਾਵਾਂ ਤੁਹਾਨੂੰ ਜੀ, ਠੀਕ ਹੈ, ਅੱਗੇ ਵਾਸਤੇ। ਤੇ ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਮਨਦੀਪ ਸਿੰਘ ਖਾਲਸਾ, ਤਾਂ ਜਿਨ੍ਹਾਂ ਨੇ ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜਿਆਂ ਨੂੰ ਲੈ ਕੇ ਆਪਣੇ ਵਿਚਾਰ ਦਿੱਤੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਮਨਦੀਪ ਸਿੰਘ ਨੂੰ ਜਿਹੜੀ ਬਹੁਮਤ ਨਾ ਮਿਲਣ ਦਾ ਜਿਹੜਾ ਮੁੱਖ ਕਾਰਨ ਤੁਸੀਂ ਕੀ ਮੰਨਦੇ ਹੋ, ਇਸ ਦੇ ਬਾਰੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।